ਭਗਵੰਤ ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ, ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਗਿਆਰਾਂ ਸਾਲ ਬਾਅਦ ਮੁੜ ਤੋਂ ਹੁਣ ਪੇਂਡੂ ਖੇਡ ਮੇਲਿਆਂ ਦੇ ਵਿੱਚ ਬੈਲ ਗੱਡੀ ਦੀਆਂ ਦੌੜਾਂ ਦੇਖਣ ਨੂੰ ਮਿਲਣਗੀਆਂ। ਇਹ ਬਿੱਲ ਪੇਸ਼ ਕੀਤਾ ਗਿਆ ਸੀ Punjab ਪਸ਼ੂ ਬੇਰਹਿਮੀ ਰੋਕਥਾਮ ਐਕਟ ਦੋ ਹਜ਼ਾਰ ਪੱਚੀ, ਅ, ਜਿਸ ਦੇ ਵਿੱਚ ਸੋਧ ਕੀਤੀ ਗਈ ਸੀ। ਸਰਬਸਹਿਮਤੀ ਦੇ ਨਾਲ ਇਹ ਬਿੱਲ ਪਾਸ ਹੋ ਜਾਂਦਾ ਹੈ ਅਤੇ ਹੁਣ ਬੈਲ ਗੱਡੀ ਦੀਆਂ ਦੌੜਾਂ ਦਾ ਰਸਤਾ ਸਾਫ਼ ਹੋ ਜਾਂਦਾ ਹੈ। ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਅ, ਬਿੱਲ ਪੇਸ਼ ਕੀਤਾ ਸੀ। ਦੱਸਿਆ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਬੈਲ ਗੱਡੀਆਂ ਦੀ ਦੌੜ ਤੇ ਪਾਬੰਦੀ ਲਾਈ ਗਈ ਸੀ। ਇਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਮਿਲਨਾਡੂ ਸਰਕਾਰ ਨੇ ਵੀ ਆਪਣੇ ਰਾਜ ਦੇ ਵਿੱਚ ਹੋਣ ਵਾਲੀਆਂ ਬੈਲ ਗੱਡੀ ਦੀਆਂ ਦੌੜਾਂ, ਜਿਸ ਨੂੰ ਕਿ ਜਲੀਕੱਟੂ ਕਹਿੰਦੇ ਨੇ, ਸੰਬੰਧੀ ਕਾਨੂੰਨ ਦੇ ਵਿੱਚ ਸੋਧ ਕੀਤੀ ਅਤੇ ਮੁੜ ਤੋਂ ਉਸ ਦੀ ਸ਼ੁਰੂਆਤ ਕੀਤੀ ਸੀ। ਸੋ ਇਸ ਤੋਂ ਬਾਅਦ ਹੁਣ Punjab ਦੇ ਵਿੱਚ ਵੀ ਸੋਧ ਕਰ ਦਿੱਤੀ ਗਈ ਹੈ ਔਰ ਇਹ ਦੌੜਾਂ, ਬੈਲ ਗੱਡੀ ਦੀਆਂ ਦੌੜਾਂ, ਜੋ ਕਿ Ludhiana ਦੇ ਨਜ਼ਦੀਕ ਕਿਲ੍ਹਾ ਰਾਏਪੁਰ ਦੇ ਵਿੱਚ ਦੇਖਣ ਦੇ ਲਈ ਮਿੰਨੀ ਓਲੰਪਿਕ ਜਾਂ ਫਿਰ ਪੇਂਡੂ ਓਲੰਪਿਕ ਦੇ ਨਾਮ ਤੋਂ ਮਸ਼ਹੂਰ ਕਿਲ੍ਹਾ ਰਾਏਪੁਰ, ਜਿੱਥੇ ਕਿ ਵਿਦੇਸ਼ਾਂ ਤੋਂ ਵੀ ਲੋਕ ਬੈਲ ਗੱਡੀ ਦੀਆਂ ਦੌੜਾਂ ਦੇਖਣ ਲਈ ਆਉਂਦੇ ਸੀ। ਸੋ ਹੁਣ ਇਸ ਸੰਬੰਧੀ ਕਾਨੂੰਨ ਦੇ ਵਿੱਚ ਸੋਧ ਕਰ ਦਿੱਤੀ ਗਈ ਅਤੇ ਅ, ਰਾਸ਼ਟਰਪਤੀ ਨੂੰ ਭੇਜਿਆ ਗਿਆ ਹੈ, ਯਾਨੀ ਕਿ ਹੁਣ ਇਸ ਤੇ ਮੋਹਰ ਲੱਗਣੀ ਬਾਕੀ ਹੈ ਅਤੇ ਇਸ ਦੌਰਾਨ ਜੋ ਕਿ ਅ, ਕਾਫੀ ਲੰਬੇ ਸਮੇਂ ਬਾਅਦ ਜੋ ਕਿ ਇਸ ਨੂੰ ਮਨਜ਼ੂਰੀ ਮਿਲ ਜਾਵੇਗੀ ਕਿ ਸਰਕਾਰ ਦਾ ਇਹ ਜੋ ਇਹ ਬਿੱਲ ਹੈ, ਜਿਸ ਦੇ ਵਿੱਚ ਕਿ ਬੈਲ ਗੱਡੀ ਦੀਆਂ ਦੌੜਾਂ ਦਾ ਰਾਹ ਖੋਲ੍ਹ ਦਿੱਤਾ ਜਾਵੇਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਇਸ ਫੈਸਲੇ ਦੇ ਕਰਕੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ। ਮਿੰਨੀ ਓਲੰਪਿਕ ਕਹੇ ਜਾਣ ਵਾਲੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਲੋਕ ਜੋ ਅਕਸਰ ਬੈਲ ਗੱਡੀ ਦੀਆਂ ਦੌੜਾਂ ਦੇਖਣ ਦੇ ਲਈ ਦੂਰੋਂ ਦੂਰੋਂ ਆਉਂਦੇ ਸੀ ਔਰ ਮੁੜ ਤੋਂ ਹੁਣ ਉਹ ਇਹਨਾਂ ਦੌੜਾਂ ਨੂੰ ਦੇਖ ਸਕਣਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬਿੱਲ ਤੇ ਬਹਿਸ ਦੇ ਵਿੱਚ ਹਿੱਸਾ ਲੈਂਦੇ ਹੋਏ ਕਿਹਾ ਕਿ Punjab ਦੇ ਕਿਸਾਨ ਆਪਣੇ ਪੁੱਤਰਾਂ ਵਾਂਗ ਇਹਨਾਂ ਬਲਦਾਂ ਨੂੰ ਪਾਲਦੇ ਨੇ, ਬੈਲ ਗੱਡੀ ਦੀਆਂ ਦੌੜਾਂ ਦੇ ਵਿੱਚ ਹਿੱਸਾ ਲੈਂਦੇ ਨੇ, ਖੁਰਾਕਾਂ ਲੱਖਾਂ ਦੀਆਂ ਦਿੰਦੇ ਨੇ ਆਪਣੇ ਬੈਲਾਂ ਨੂੰ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਅ, ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਹੋਵੇਗਾ ਕਿ ਜੇਕਰ ਬੈਲ ਗੱਡੀ ਦੀ ਦੌੜ ਹੁੰਦੀ ਹੈ ਤਾਂ ਇਹਨਾਂ ਦੌੜਾਂ ਦੇ ਵਿੱਚ ਬੈਲਾਂ ਨੂੰ ਅੱਗੇ ਵਧਾਉਣ ਦੇ ਲਈ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਅੱਤਿਆਚਾਰ ਨਹੀਂ ਕੀਤਾ ਜਾਵੇਗਾ, ਇਹ ਕਾਨੂੰਨਨ ਅਪਰਾਧ ਹੋਵੇਗਾ। ਉਹਨਾਂ ਨੂੰ ਬੜੇ ਹੀ ਤਰੀਕੇ ਦੇ ਨਾਲ ਬਿਨਾਂ ਮਾਰੇ ਅੱਗੇ ਵਧਾਉਣਾ ਹੋਵੇਗਾ ਔਰ ਸਿਰਫ ਹੱਥਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਯਾਨੀ ਕਿ ਅ, ਨੁਕਸਾਨ ਬੈਲਾਂ ਦਾ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਹੈ, ਉਹਨਾਂ ਨੂੰ ਅ, ਕਸ਼ਟ ਜਾਂ ਪੀੜਾ ਨਹੀਂ ਦੇਣੀ ਹੈ। ਸੋ ਇਹ ਗੱਲਾਂ ਨੇ ਜੋ ਕਿ ਸਾਫ਼ ਤੌਰ ਤੇ ਕਹਿ ਦਿੱਤੀਆਂ ਗਈਆਂ ਨੇ ਔਰ Punjab ਦੇ ਵਿੱਚ ਹੁਣ ਮੁੜ ਤੋਂ ਬੈਲ ਗੱਡੀ ਦੀਆਂ ਦੌੜਾਂ ਦੇਖਣ ਨੂੰ ਮਿਲ ਸਕਦੀਆਂ ਨੇ। ਭਗਵੰਤ ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ, ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਗਿਆਰਾਂ ਸਾਲ ਬਾਅਦ ਮੁੜ ਤੋਂ ਹੁਣ ਪੇਂਡੂ ਖੇਡ ਮੇਲਿਆਂ ਦੇ ਵਿੱਚ ਬੈਲ ਗੱਡੀ ਦੀਆਂ ਦੌੜਾਂ ਦੇਖਣ ਨੂੰ ਮਿਲਣਗੀਆਂ।
ਇਹ ਬਿੱਲ ਪੇਸ਼ ਕੀਤਾ ਗਿਆ ਸੀ Punjab ਪਸ਼ੂ ਬੇਰਹਿਮੀ ਰੋਕਥਾਮ ਐਕਟ ਦੋ ਹਜ਼ਾਰ ਪੱਚੀ, ਜਿਸ ਦੇ ਵਿੱਚ ਸੋਧ ਕੀਤੀ ਗਈ ਸੀ। ਸਰਬਸਹਿਮਤੀ ਦੇ ਨਾਲ ਇਹ ਬਿੱਲ ਪਾਸ ਹੋ ਜਾਂਦਾ ਹੈ ਅਤੇ ਹੁਣ ਬੈਲ ਗੱਡੀ ਦੀਆਂ ਦੌੜਾਂ ਦਾ ਰਸਤਾ ਸਾਫ਼ ਹੋ ਜਾਂਦਾ ਹੈ। ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬਿੱਲ ਪੇਸ਼ ਕੀਤਾ ਸੀ। ਦੱਸਿਆ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਬੈਲ ਗੱਡੀਆਂ ਦੀ ਦੌੜ ਤੇ ਪਾਬੰਦੀ ਲਾਈ ਗਈ ਸੀ। ਇਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਮਿਲਨਾਡੂ ਸਰਕਾਰ ਨੇ ਵੀ ਆਪਣੇ ਰਾਜ ਦੇ ਵਿੱਚ ਹੋਣ ਵਾਲੀਆਂ ਬੈਲ ਗੱਡੀ ਦੀਆਂ ਦੌੜਾਂ, ਜਿਸ ਨੂੰ ਕਿ ਜਲੀਕੱਟੂ ਕਹਿੰਦੇ ਨੇ, ਸੰਬੰਧੀ ਕਾਨੂੰਨ ਦੇ ਵਿੱਚ ਸੋਧ ਕੀਤੀ ਅਤੇ ਮੁੜ ਤੋਂ ਉਸ ਦੀ ਸ਼ੁਰੂਆਤ ਕੀਤੀ ਸੀ। ਸੋ ਇਸ ਤੋਂ ਬਾਅਦ ਹੁਣ Punjab ਦੇ ਵਿੱਚ ਵੀ ਸੋਧ ਕਰ ਦਿੱਤੀ ਗਈ ਹੈ ਔਰ ਇਹ ਦੌੜਾਂ, ਬੈਲ ਗੱਡੀ ਦੀਆਂ ਦੌੜਾਂ, ਜੋ ਕਿ Ludhiana ਦੇ ਨਜ਼ਦੀਕ ਕਿਲ੍ਹਾ ਰਾਏਪੁਰ ਦੇ ਵਿੱਚ ਦੇਖਣ ਦੇ ਲਈ ਮਿੰਨੀ ਓਲੰਪਿਕ ਜਾਂ ਫਿਰ ਪੇਂਡੂ ਓਲੰਪਿਕ ਦੇ ਨਾਮ ਤੋਂ ਮਸ਼ਹੂਰ ਕਿਲ੍ਹਾ ਰਾਏਪੁਰ, ਜਿੱਥੇ ਕਿ ਵਿਦੇਸ਼ਾਂ ਤੋਂ ਵੀ ਲੋਕ ਬੈਲ ਗੱਡੀ ਦੀਆਂ ਦੌੜਾਂ ਦੇਖਣ ਲਈ ਆਉਂਦੇ ਸੀ। ਸੋ ਹੁਣ ਇਸ ਸੰਬੰਧੀ ਕਾਨੂੰਨ ਦੇ ਵਿੱਚ ਸੋਧ ਕਰ ਦਿੱਤੀ ਗਈ ਅਤੇ ਰਾਸ਼ਟਰਪਤੀ ਨੂੰ ਭੇਜਿਆ ਗਿਆ ਹੈ, ਯਾਨੀ ਕਿ ਹੁਣ ਇਸ ਤੇ ਮੋਹਰ ਲੱਗਣੀ ਬਾਕੀ ਹੈ। ਅਤੇ ਇਸ ਦੌਰਾਨ ਜੋ ਕਿ ਕਾਫੀ ਲੰਬੇ ਸਮੇਂ ਬਾਅਦ ਜੋ ਕਿ ਇਸ ਨੂੰ ਮਨਜ਼ੂਰੀ ਮਿਲ ਜਾਵੇਗੀ ਕਿ ਸਰਕਾਰ ਦਾ ਇਹ ਜੋ ਇਹ ਬਿੱਲ ਹੈ, ਜਿਸ ਦੇ ਵਿੱਚ ਕਿ ਬੈਲ ਗੱਡੀ ਦੀਆਂ ਦੌੜਾਂ ਦਾ ਰਾਹ ਖੋਲ੍ਹ ਦਿੱਤਾ ਜਾਵੇਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਇਸ ਫੈਸਲੇ ਦੇ ਕਰਕੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ। ਮਿੰਨੀ ਓਲੰਪਿਕ ਕਹੇ ਜਾਣ ਵਾਲੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਲੋਕ ਜੋ ਅਕਸਰ ਬੈਲ ਗੱਡੀ ਦੀਆਂ ਦੌੜਾਂ ਦੇਖਣ ਦੇ ਲਈ ਦੂਰੋਂ ਦੂਰੋਂ ਆਉਂਦੇ ਸੀ ਔਰ ਮੁੜ ਤੋਂ ਹੁਣ ਉਹ ਇਹਨਾਂ ਦੌੜਾਂ ਨੂੰ ਦੇਖ ਸਕਣਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬਿੱਲ ਤੇ ਬਹਿਸ ਦੇ ਵਿੱਚ ਹਿੱਸਾ ਲੈਂਦੇ ਹੋਏ ਕਿਹਾ ਕਿ Punjab ਦੇ ਕਿਸਾਨ ਆਪਣੇ ਪੁੱਤਰਾਂ ਵਾਂਗ ਇਹਨਾਂ ਬਲਦਾਂ ਨੂੰ ਪਾਲਦੇ ਨੇ, ਬੈਲ ਗੱਡੀ ਦੀਆਂ ਦੌੜਾਂ ਦੇ ਵਿੱਚ ਹਿੱਸਾ ਲੈਂਦੇ ਨੇ, ਖੁਰਾਕਾਂ ਲੱਖਾਂ ਦੀਆਂ ਦਿੰਦੇ ਨੇ ਆਪਣੇ ਬੈਲਾਂ ਨੂੰ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਹੋਵੇਗਾ ਕਿ ਜੇਕਰ ਬੈਲ ਗੱਡੀ ਦੀ ਦੌੜ ਹੁੰਦੀ ਹੈ ਤਾਂ ਇਹਨਾਂ ਦੌੜਾਂ ਦੇ ਵਿੱਚ ਬੈਲਾਂ ਨੂੰ ਅੱਗੇ ਵਧਾਉਣ ਦੇ ਲਈ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਅੱਤਿਆਚਾਰ ਨਹੀਂ ਕੀਤਾ ਜਾਵੇਗਾ, ਇਹ ਕਾਨੂੰਨਨ ਅਪਰਾਧ ਹੋਵੇਗਾ। ਉਹਨਾਂ ਨੂੰ ਬੜੇ ਹੀ ਤਰੀਕੇ ਦੇ ਨਾਲ ਬਿਨਾਂ ਮਾਰੇ ਅੱਗੇ ਵਧਾਉਣਾ ਹੋਵੇਗਾ ਔਰ ਸਿਰਫ ਹੱਥਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਯਾਨੀ ਕਿ ਨੁਕਸਾਨ ਬੈਲਾਂ ਦਾ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਹੈ, ਉਹਨਾਂ ਨੂੰ ਕਸ਼ਟ ਜਾਂ ਪੀੜਾ ਨਹੀਂ ਦੇਣੀ ਹੈ। ਸੋ ਇਹ ਗੱਲਾਂ ਨੇ ਜੋ ਕਿ ਸਾਫ਼ ਤੌਰ ਤੇ ਕਹਿ ਦਿੱਤੀਆਂ ਗਈਆਂ ਨੇ ਔਰ Punjab ਦੇ ਵਿੱਚ ਹੁਣ ਮੁੜ ਤੋਂ ਬੈਲ ਗੱਡੀ ਦੀਆਂ ਦੌੜਾਂ ਦੇਖਣ ਨੂੰ ਮਿਲ ਸਕਦੀਆਂ ਨੇ।